ਦੀ ਰਾ ਨੂੰ ਹਲਕਾ ਚੁੱਪਾ ਕਰੀਦਾ ਸੰਤ ਇੱਕ ਉਹ ਅੰਕਾਰ ਸਾਧਗੁਰ ਪ੍ਰਸਾਦ ਜੀ ਨੂੰ ਬੇਨਾਨੀ ਦੂਈਣਾ ਜੀ ਨੂੰ ਵਰਤਾਰਸ ਮਹਾਰਾਜੀ ਨੇ ਕਿਹਨੂੰ ਆਉਂਦਾ ਜੀ ਸ੍ਰੀ ਚੇਤਨੂ ਆ ਕੇ ਪਾਈ ਪਾਰੇ ਦੀ ਗੁਰੂਕ ਸਿੱਖਿਆ ਨੇ ਉਹਨਾਂ ਦੇ ਸਾਥੀ ਜਿੱਤੇ ਸੁਣਹੁਣੇ ਜੀ ਗੁਰੂ ਸਾਹਿਬ ਬਰਦਾਈ ਦੇਣਾ ਚਾਹੁੰਦੇ ਫਿਰ ਇਹ ਕਿਸੇ ਮਾਰਾ ਨੇ ਤਾਂ ਸਿੱਖੀ ਲੈ ਲਈ ਗੁਰਦੈ ਨੂੰ ਗੁਰਾਇਦੇ ਲੋਗਾਂ ਨੂੰ ਗੁਰਾਇਤ ਕਹਿੰਦੇ ਉਹ ਸੁਣ ਕਰਕੇ ਉਹ ਹੋਰ ਕੋਈ ਕੰਮ ਨਹੀਂ ਕਰਾਂਗੇ ਕਿਉਂਕਿ ਫਿਰ ਹੋਰ ਕਰੋ ਅਸੀਂ ਕੋਈ ਨਾਸ਼ ਕਰਨੇ ਜੜਦੇ ਦਿੱਤ ਨੂੰ ਸਾਡੀ ਦੋਸਤ ਮਿਲ ਜਾਏ ਉਹ ਭਾਈ ਬਾਰੇ ਕੋਤਮਨ ਜੀ ਜਿਹਨਾਂ ਜਾ ਕੇ ਬੰਦੇ ਬੰਦੇ ਬਸਣ ਵਾਲੇ ਸੀ ਮੈਂ ਅੱਜ ਮਰੀ ਕੋਲੋਂ ਤੋਂ ਹੋਏ ਸਨੇ ਬਾਤ ਕਰੇ ਨਾ ਰਾਣੀ ਜੀ ਦੀ ਬੜੀ ਜੱਦੀ ਕਰਨ ਵਾਲੇ ਇਹ ਭਾਈ ਬਾਰੇ ਗੁਰੂ ਅਮਰਦਾਸ ਜੀ ਨੇ ਗੁਰੂ ਆਂਦਾਬਾ ਜੀ ਕਰ ਕਰਵਾ ਦਿੱਤੇ ਹੋਇਆ ਹੈ ਤੇ ਬਹੁਤ ਹੀ ਪੁੱਛੋ ਗੁਰੂ ਅੰਦਾਜ਼ ਸਾਹਿਬ ਗੁਰਾਇਤ ਮਾਣੇ ਸਾਡੇ ਕੋਲ ਆ ਸੁਣ ਕੇ ਭਾਈ ਬਾਰੇ ਹੀ ਮਾਣ ਗੁਰੂ ਅੰਦਾਜ਼ ਸਾਹਿਬ ਦੇ ਖਤੇ ਦੇ ਸਨ ਪਰ ਖਰਵਾ ਦੇ ਗੁਰੂਆਂ ਅੱਗੇ ਜਿਆਦਾ ਆਪੇ ਪਰ ਸੇ ਕਰਦਾ ਹੈ ਮੁੰਦੀਆਂ ਬੁਖਰੀ ਆਣ ਨਾਲ ਸੇ ਸਤਿਗੁਰੂ ਇਹਦੇ ਨੂੰ ਗੂਟਿਆ ਆ ਗੀਵਾਂ ਵਰਗੀ ਸਿਰਨੀ ਕੋਈ ਦੂਰੀ ਦਾ ਇੱਦੋ ਜਿਹਾ ਆਧਾਰ ਕੋਈ ਯਾਰਨੀ ਦਾ ਸਾਖਰ ਸੰਸਕਾਰ ਅੰਦਰ ਹੈ ਮੁੰਦ ਜੀ ਸਮਝ ਹੈ ਕਿ ਉਹ ਯਾਰਨੀ ਹੈ ਸੋਧ ਜੀ ਮੁਕਤ ਹੈ ਪਰ ਪ੍ਰਾਪਤੀ ਸ਼ੌਕ ਦੇ ਲਗਨ ਦੀ ਇਹ ਨਹੀਂ ਸੁਆਲੀ ਕੋ ਅਗਿਆਤ ਗੁਰੂਨ ਕਹੋ ਸ਼ੌਕ ਉਹ ਸ਼ੌਕ ਲਗਨ ਦੀ ਯਾਸ਼ ਰੰਗੀ ਹੋਏ ਉਹ ਮੁਕਤ ਹੋਏ ਗਿਆਨੀ ਗਿਆਨੀ ਸਾਖਰ ਸੰਸਕਾਰ ਦੇ ਹੈ ਤੇ ਇਹਦਾ ਕੋਈ ਹਿਸਾਬ ਨਹੀਂ ਕਿਉਂ ਕਰਹਾਰ ਦਰਸ਼ਨ ਸਿੱਖੇ ਗੁਰੂਆਂ ਹਰਿ ਗੁਰੂ ਦੇ ਦਰਸ਼ਨ ਨੂੰ ਸਤਿ ਜੀ ਹਰ ਹਰ ਰਤਨ ਕਿਰਪਾ ਕਰੇ ਗੁਰੂ ਸੰਗਤ ਨੂੰ ਮਿਲ ਅਰੋਧ ਗੁਰੂ ਗੁਰੂ ਭਾਈ ਭਾਰੋ ਜੀ ਹਰ ਉਹ ਜੀ ਸਭਾ ਪ੍ਰਕਾਸ਼ਿਕਾ ਅੰਦਰ ਉਹ ਹਰ ਉਹ ਸਾਰੋਥਨਾ ਕਾਮ ਸਿੱਖਾ ਗੁਰੂ ਅਦਾ ਗੁਰਮੁਖ ਸਾਹਿਬ ਦੇ ਸਾਰੇ ਪਰ ਲੋਗ ਕਰਦੇ ਜਿਹੜੇ ਸੁਖ ਬੋਲ ਦਾ ਦਰਕਾਰ ਦੇ ਨਿਸ਼ਾਨ ਕੰਮ ਸੇਵਾ ਕਰਦੇ ਹੋਏ ਦੇ ਕੰਮ ਇਹਨਾਂ ਕਾਰਜਾਂ ਨੂੰ ਸਿੱਖ ਲੈਂਦੇ ਕਾਹੂ ਫੜ ਕੇ ਛੜੀ ਲੱਗੈ ਕੋਈ ਭਗਤ ਜੀਤੂ ਸੁਣ ਲੱਗੈ ਉਹ ਇਸ ਤੋਂ ਬਿਹਤਰ ਹੈ ਸਾਵਰਨਾ ਕਾਮ ਸਿੱਖਣਾ ਗੁਰਮੁਖੋ ਮਰਜ਼ੂਦ ਦਰਸੂਨੀ ਜਾਤ ਅਧਰਮ ਹੈ ਆਪਣਾ ਕਾਰਜ ਕਰਤੀ ਕਰਨ ਆਦਿ ਅਧਰਮ ਹੈ ਕਿ ਗੁਰਮੁਖਿ ਘਾਲੀ ਗੁਣਾਂ ਦੁਆਰਾ ਉਹ ਕਾਰਜ ਸੁਿਵਾ ਕਰਨੀ ਦੀ ਇੱਛਾ ਹੋਆ ਇਧਰ ਫਾਂਜੀ ਚਰਨ ਵਿਖੜੀ ਪ੍ਰਵੇਸ਼ੀ ਦੀ ਕਾਜੀ ਜੀ ਨੂੰ ਉਹ ਸਾਰੇ ਘਾਜੀ ਪ੍ਰਾਪਤੀ ਤੇ ਸਾਧਨਾ ਕਾਰਜ ਦੀ ਪ੍ਰਾਪਤੀ ਵਾਸਤੇ ਉਹ ਕੰਮ ਸੁਖਰੋ ਹੋਰ ਹਰ ਹਰਿ ਦਾਤਿ ਆਈ ਉਹ ਗੁਰਾਂ ਤੋਂ ਅਰਦਾਸ ਕਰਦੇ ਗੁਰੂ ਜੀ ਦੇ ਚਰਨਾਂ ਵਿੱਚ ਬਹਾਲ ਪ੍ਰਵੇਸ਼ੀ ਦੇ ਬਾਹਰ ਨੂੰ ਜਿਵੇਂ ਮਨ ਨੂੰ ਸੁਧਿ ਕਰਕੇ ਸਾਰੇ ਜੀ ਹਣ ਕਰੇ ਚੜੀਆ ਗੁਰੂ ਘਰ ਆਸਣੇ ਜੇਵਾ ਮਾਹ ਕੁਮਾਰ ਜੀ ਸਭੀ ਜੋ ਜਿਹੜੇ ਧਰਤੀ ਵਾਲੇ ਔਰ ਫਰਜ਼ਾ ਵਾਲਿਆਂ ਦੀ ਗੱਲ ਕੀ ਹੈ ਉਹ ਹਮਾਂ ਦੇ ਜੀ ਸੱਜਣਾਂ ਵਿੱਚ ਉਹ ਬੁਲਵਕ ਜੀ ਸੱਜਣਾਂ ਵਿੱਚ ਉਸ ਨੂੰ ਸੁਖਾਲੀ ਰੂਪ ਵਿੱਚ ਬਿਠਕਿਆ ਹੈ ਆਦਿ ਨਿਸ਼ਣ ਹੋਏ ਤੇ ਹਰ ਘਰ ਜਹਾਂ ਬਾਤ ਲੁਟਾਈ ਫਰਮਾਨੀ ਦਰਬਾਰ ਦੇ ਵਿੱਚ ਬਾਤ ਹੋ ਜਾਣ ਨੂੰ ਲਗਾ ਕੇ ਖਲਾਸੇ ਕਰਦੀ ਹੈ ਦਿੱਤੀ ਨੂੰ ਕੋ ਜਾਂਦੇ ਤਰੇ ਹਰ ਇੱਕ ਦਾ ਅੰਦਰ ਜਾਏ ਬਗਾਤਰੀਆ ਪਾ ਦੇ ਦਿੱਤੇ ਉਦੇ ਗੁਰੂ ਨੂੰ ਬ੍ਰੋਤਾ ਦਾਾਰ ਦੇ ਕੇ ਫਲਾ ਕੇ ਚੱਲ ਰਿਹਾ ਜੇ ਪਰਵਾਹੀ ਨਾਲ ਦੇਖਦੇ ਰਹੋ ਕਿ ਮੇਕਾ ਧਰਮ ਰਾਏ ਦੀ ਬਾਤ ਹੀ ਹੈ ਇਹ ਬ੍ਰੰਤ ਪ੍ਰਾਪਤ ਹੋ ਮੁਖਾ ਉਹ ਜਨਮ ਜਨਮਾਂ ਨਾਲ ਜਿਹੜਾ ਮਿਠਾ ਬਾਂਧੀਆਂ ਦਾ ਸਭ ਕਰਮਾਂ ਦੀ ਕੋਈ ਪਰਵਾਹੀ ਬਗਾਇ ਜਿਨੀ ਹੈ ਸਭ ਧਰਮ ਰਾਏ ਬਾਤ ਹੀ ਹੋਣੀ ਹੈ ਜੇ ਬਲਦਾਰ ਜਪ ਹਰਿ ਨਾਮ ਅੰਮ੍ਰਿਤਿਕਾ ਉਹਨੂੰ ਬਲਦੇ ਸਿਰਖੇ ਕਤਵਾਤ ਜੀ ਮੋਖੀ ਬੱਤ ਜੀ ਕਿ ਉਹ ਉਹ ਦੀ ਖਿਰਕੀ ਤੋਂ ਕੰਮ ਕਰੇ ਮੁੱਦ ਇਹਾਂ ਨੂੰ ਤੇ ਯਾੜ ਇਹ ਇਸ ਪ੍ਰਕਾਰ ਦੇ ਮੁੱਦ ਬਾਰੇ ਜਾਂ ਤੇ ਫੁੱਟਕਾ ਲਾਤੇ ਰਹੇ ਤੇ ਉਹਨੇ ਵੀ ਕੋਈ ਸੁਣੇ ਕੋਈ ਸੁਣੇ ਇਨਸਾਨਾਂ ਨਾਲ ਬਿੱਤੀ ਹੁੰਦੀ ਹੋਈ ਗੁਰਮੁਖ ਅਰਧ ਇਹ ਗੁਰਮੁਖ ਗੁਰਮੁਖ ਵੱਲ ਅੰਦਰ ਪਰਖ ਨੂੰ ਦੇਖਦਾ ਤੇ ਨਹੀਂ ਸਵਾਭਿਖੂਪਦਾਸ਼ ਉਹ ਸਦਗੁਰੂ ਪਰਦਾਸ਼ਾ ਉਹਦੇ ਜੀ ਸਾਡੀ ਨਾਲ ਜੂ ਸਾਡਾ ਜਿਆ ਹੋ ਰਿਹਾ ਪਰ ਫਿਰ ਅਪਰੀਵ ਉਹਦਾ ਕਿਸੇ ਨਾਲ ਦੇ ਪਰਿਵਾਰੇ ਦੀ ਸੰਗਰੂਪ ਦੀ ਪਰਸਤਾਂ ਨੇ ਆਪ ਦੇ ਜੀਵਨ ਦੇ ਨਾਲ ਆਇਆ ਦਾ ਦੀਵਾ ਵੀ ਹੋਇਆ ਹੈ ਤੁਹਾਨੂੰ ਤਾਂ ਸਰਦੀ ਸਾਹਿਬ ਦੀ ਗੱਲ ਹੈ ਦੀਵਾ ਹੋਵੇ ਮੇਰੇ ਬਾਬਾ ਹੀ ਬਾਬਾ ਦੇ ਪਰਿਵਾਰੇ ਦੀ ਜਿਹੜਾ ਰੂਪ ਜੋ ਸਾਡਾ ਦੀਵਾ ਹੋਇਆ ਹੈ ਜੀ ਨਾ ਪੂਰਵ ਦਾ ਆਵਰ ਪ੍ਰਾਪਤੀ ਹੈ ਇਹੀ ਆ ਕਿ ਇਹ ਪ੍ਰਾਪਤੀ ਸਾਨੂੰ ਹੋ ਹੈ ਗੁਰੂ ਜੀ ਹਰ ਪਾਇਆ ਜਿਹੜਾ ਗੁਰੂ ਦਾ ਕਾਲ ਤੋਂ ਸਹੀ ਪਾਇਆ ਸਾਡਾ ਵਿਆਹ ਹੋਇਆ ਉਹ ਜਿਹੜਾ ਰੋਸ਼ਨੀ ਕਰੀ ਦੀ ਅੰਗ ਬਚਾਈ ਗਈ ਹੈ ਮਾੜਾ ਸਾਰੇ ਜੀ ਸੰਗਣ ਮਾਰਾ ਦੇ ਰਿਹਾ ਕਿ ਕੀ ਹੈ ਉਹ ਰੋਹ ਹਜਵਾਨ ਦਾ ਹੋਣਾ ਸਾਡਾ ਕਰੀਕਾ ਹੈ ਰੋਹ ਹੋਰ ਗਿਆਨ ਕਰਤੰਦ ਬਣਾਏ ਜਿਹੜਾ ਗੁਰੂ ਸਾਹਿਬ ਦਾ ਗ੍ਰੰਥ ਗੁਰੂਆਂ ਦੇ ਪ੍ਰਗੰਧ ਪੁੱਛਾ ਕਰ ਰਹੀ ਜਾਨ ਨੇ ਉਹ ਅੰਗ ਨੂੰ ਬਚਾਉਣੇ ਕਿਸੀਆ ਕੋਰੋਨਾ ਵਾਸਤੇ ਉਹ ਗਿਆਨ ਕਿਥੋਂ ਹੈ ਉਹ ਸਿੱਖੀ ਦਾ ਸੰਾਈ ਜੀ ਬਣਾ ਰਿਹਾ ਜਿਹੰਦਰ ਨੂੰ ਜਵਾਂ ਦੇ ਸੀ ਅਦਰੋਂ ਅਗਰ ਦਾ ਹੋ ਰਿਹਾ ਓ ਨੀਰ ਪ੍ਰਕਾਸ਼ ਦੀ ਨੋਜਾਨ ਦਾ ਹੀ ਹੋ ਚੁਕਿਆ ਗਿਰੋ ਦਰਿਆ ਦਰਿਆ ਜੀ ਲਾ ਗਿਲਕਿਆ ਕੋਈ ਨਾ ਕੋਈ ਦਾ ਜਾਨ ਦੇ ਬਲਿਆ ਪ੍ਰਕਾਸ਼ ਹੋ ਆ ਜਗੰਦਰ ਦਾ ਰੋਮ ਨਾ ਸੋਈ ਗਿਓ ਹੋ ਬਹੁਤ ਹੈ ਬਹੁਤ ਉਤਰੀਂ ਉੱਤਰ ਕਰ ਲੈਂਦੇ ਕੰਨ ਕਦੇ ਲੱਖਾਂ ਸੁਣਨੀ ਜਾਣ ਕੇ ਕੋਪਾ ਕਦੇ ਨੰਕਰ ਕੇ ਆਰਾ ਆਪਣੇ ਆਦੂ ਆਪਣੇ ਹੋਏ ਉਹ ਦਿਲ ਕਰ ਖਾਦਾ ਧਾਰ ਨਹੀਂ ਸੀਦਾ ਇਸ ਮੰਦੇ ਕੋਈ ਕਰਿਆ ਹੈ ਅਕਾਲ ਮੂਰ ਦੇ ਵਾਰ ਪਾਇਆ ਅਗਨੋ ਖੁਸ਼ੀ ਮੋਰੀ ਮਿਰਸਲੀ ਗਾਈ ਜੇ ਵੀ ਫੇਰ ਜਿੱਤ ਮੰਨ ਵਿੱਚ ਆਵੇ ਅਕਾਲ ਮੂਰ ਸਵਾਰ ਕੋਈ ਜੋ ਬਨਾਂਸੀ ਨਾਸਤੋ ਰਹਿ ਕੇ ਪ੍ਰਾਪਤ ਕੀਤਾ ਹੈ ਆਹ ਕਦੇ ਮਰੈ ਨਾ ਜਾਏ ਇਹ ਜਹਨ ਲੜੀਐ ਸਿਰ ਕਾ ਨਾ ਕਰੋ ਮਰਜੂ ਕੋ ਨੂ ਕਦੇ ਗੁਰੂ ਖੋਣਾ ਸਹਾਰ ਜੰਮੇ ਲੋਧ ਦੇ ਜੀਮਾ ਦੀ ਜੰਮ ਉਹ ਗੰਗਲ ਮੰਨ ਤੇ ਰਹਿ ਰਹੇ ਹੋ ਕਾ ਉਹ ਬੋਲਿਆ ਉਹ ਬਾਣ ਕੁਦਾਰੀ ਉਹ ਨਹੀਂ ਕਾਈ ਤਾਰੇ ਜੀ ਸਰਬੀ ਉਹਨਾਂ ਵਾਸਤਾਂ ਦੀ ਕੋਈ ਨਾ ਤੀਰ ਉਹਦਾ ਕੋਈ ਨਹੀਂ ਆਦੀ ਪੂਰਤ ਹੋਣਾ ਪ੍ਰਾਪਤ ਹੋਣ ਕਹਦਾ ਯਾ ਹੋ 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 ਮਿਹਰ ਸਤਿਗੁਰੂ ਦਾ ਸਾਜਿਗੁਰੂ ਦਾ ਗਾਲਿਆ ਉਹ ਹੀ ਸਾਡਾ ਯਾ ਹੋ ਹੋ ਵੌਲੀਆ ਸੁਣੇ ਸੁਣੋ ਉਹ ਸੁਹਾਵ ਹੋਇਆ ਜਦ ਹਰੀਏ ਜਦ ਕੱਪੋਤ ਬ੍ਰਹਮ ਗ੍ਰਾਮੀ ਸੀ ਉਹਦੀ ਜਾਨੀਏ ਸੋ ਨੀਰ ਘੋਈ ਸਕਰੀ ਆਸ ਤੇਰ ਕੜਾ ਹਰ ਜਾ ਕੋ ਤੇ ਉਸ ਬਕਰ ਕੋ ਉਸ ਲਖਮੀ ਸੀ ਅਰੀਆ ਕਾਲਪੁਰਾ ਜਾਨ ਕਰ ਕੋ ਸਾਧੂ ਜੀ ਕੀ ਕੋਈ ਸੁਖ ਨੀ ਹੋ ਗਈ ਹੈ ਜਿਤ ਸਾਹਰੇ ਦਾ ਖੜੀ ਤੋਂ ਹਨੇਰੇ ਕੋ ਲੋਕਾਂ ਦੀ ਝਰਖੜੀ ਸਾਡੀ ਦੁਕੀ ਖੋਲ ਹੀ ਹੈ ਕੋਈ ਕੋਈ ਸਰਕਾਰਾਕਾਰ ਦੁਕੀ ਹੁੰਦੀ ਹੋਣੀ ਹੈ ਕੋਈ ਨਾ ਕੋਈ ਬਲ ਕੋ ਲਾਹ ਮੰਡੀ ਸੀ ਸਾਰੇ ਕਲੀਆਂ ਆਪਣਾ ਘਰ ਬਤੀ ਹੋਰ ਗਈ ਕੋਈ ਜਦ ਜਾਣੀ ਆ ਪ੍ਰਵੇਸ਼ੀਣ ਕਰਕੇ ਕੋਈ ਹੋਈ ਸਾਹੁਰਾ ਦੇ ਦਿੱ ਖਰੀਦ ਮੰਡੀ ਉਹ ਸਾਰੇ ਅਗਮਾ ਕਰ ਬਤੀ ਹੋਰ ਦੇ ਖਰੀਦ ਕੋਈ ਨਹੀਂ ਕੋਈ ਨਹੀਂ ਕੋਈ ਨਾ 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 ਹੋਈ ਜੀ ਜੀ ਤੇ ਕਹਿੰਦੀ ਆਗਦੇ ਪਸੀ ਨੂੰ ਕੋਈ ਚੁੱਦਾ ਜੇਰ ਕੋਈ ਕੋਈ ਸੰਭਾਰਣ ਲਈਆ ਹੋਈ ਹੈ ਮੰਗਾ ਪਾਸਾ ਚਾਹਨਾ ਹੈ ਵਰਤੁਨਾ ਹੈ ਬੇਵਲਿਆ ਹੈ ਜਿਨਾਂ ਨੇ ਤੁਲਾ ਗੁਣਾਂ ਦੇ ਪਾਸੇ ਨੂੰ ਸੱਚੇ ਮੰਨਿ ਸ਼ੁਰੂਦਲ ਕਾ ਹੀ ਰਿਆ ਹੋਰ ਕਾਹਨ ਤੇ ਜਨਾ ਮੇਰ ਕਾਰਜ ਤੋਲਿਆ ਜੋ ਹਰੀ ਦੇ ਸੰਤ ਜਨ ਨੇ ਜੈ ਮੰਗੂ ਜੀ ਸਾਹਿਬ ਦੀ ਉਨੇ ਨਾਲ ਦੇ ਗਾਉਂਦੇ ਆਨੰਦ ਗਾਉਂਦੇ ਪ੍ਰਮੇਸ਼ਰ ਦੀ ਪ੍ਰਾਪਤੀ ਰੂਪੀ ਨਾਮ ਜੋ ਸਾਡਾ ਸੋਤੀ ਕੋਿਆ ਹੋ ਰੂਈ ਵਰਤਾਇ ਪੁਰਖ ਹੈ ਜਿਹੜੀ ਗੁਰਪਾਲਿਆ ਸਿਰ ਤੇ ਫੜੀ ਦੀ ਜਿੰਨੂ ਪ੍ਰਮੇਸ਼ਰ ਆਰਖਾ ਸਾਰੰਗ ਦੇ ਕੋਟਿ ਖਿਡਾਰੀ ਨਾ ਨਕੀਸ਼ੀ ਦੀ ਰੂਹੀ ਰੂਹੀ ਉਹ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਬੋਲਿਆ ਹੋਇਆ ਹੈ ਹਾਰ ਕਾਟੇ ਸਾਥ ਮੇਰੇ ਬਾਦੁਰ ਦਾ ਕੋਲ ਬੋਲਣਾ ਉਹ ਬਾਲੀ ਨਾ ਜੋ ਬਾਲੀ ਲਿਖਣ ਦੀ ਜਨੂ ਹਾਰਿ ਜਗਤ ਦੇ ਰੋਡ ਗਿਆਨ ਦੇ ਤੋ ਹੋ ਹਰੀ ਦੇਵ ਰਾਜਾ ਲਾਹੀ ਨਾਉਂ ਦੇ ਇਹ ਜਨ ਸ਼ੋਭੀ ਨੂੰ ਲਖਦੀ ਹਾਰਿ ਜਗਤ ਦੇ ਰੋਡ ਨਾਮੁ ਲਾਉ ਗ੍ਰੋਧ ਹਿਰ ਦਾ ਬਾਦਵੀ ਹੋ ਦੇ ਭਾਨੇ ਰਾਤ ਨੂੰ ਉਹ ਜੀ ਮੋਏ ਕੋਈ ਮਾਤਾ ਹਰਿ ਸਰਮੇ ਨਾ ਰੋਣ ਦੇ ਸ੍ਰੀਪਾ ਦੇ ਮੋਏ ਉਹ ਪ੍ਰਾਇਮਰੀ ਕੋਈ ਦੱਸ ਦੇ ਅਗਰ ਸਿੱਧੇ ਨਾਮ ਦਾ ਨਰਮੇ ਕਿਤੇ ਇਹਾਂ ਦਾ ਦਾਸ ਸਾਡੀ ਬਰਨਾ ਕਰੋ ਹਰ ਕੱਪੜਾ ਸਾਡੇ ਦਵਾ ਗੋਰੀ ਜੀ ਦਾ ਮੋਏ ਸਿੱਧੇ ਮੋਏ ਪ੍ਰੇਮ ਸਿੱਧੇ ਲੱਗਿਆ ਹੁਣ ਤਾਂ ਟੁੱਟਣ ਕੋਟ ਅੱਜ ਮੇਰੀ ਹਰ ਕੋਈ ਰਾਜ ਹਰ ਕੱਪੜਾ ਹਾਰੇ ਸੱਤ ਕੋ ਹਾਰੇ ਗਾਇ ਗੁਰੂ ਕਾ ਮਨ ਦੀ ਸੋਚਾਂ ਤੂੰ ਇਹਦੀ ਗੋੜੀ ਕੋ ਸਤਿਗੁਰਾਂ ਤੋਂ ਠੋਖੜੀ ਹੋਈ ਸਾਂ ਜੀ ਇਹ ਤਾਂ ਸੰਗਤਾਂ ਦਾ ਰਹਾਉ ਗਾਉਂਦੇ ਨੇ ਮੇਰੇ ਕਰ ਮੇਰੇ ਮੇਜਾ ਨਗਰਾਂ ਦੇ ਘਰ ਜਾਵੇ ਹਾਰਾ ਹਰਿਆ ਪਾਣੀ ਚਾਹੇ ਤੀਕਾ ਇਹ ਬੰਦ ਜਿਵੇਂ ਗਾਰੇ ਦੀ ਹਰ ਪ੍ਰਵੇਸ਼ ਸੁਖੀ ਸਤਿ ਕੀ ਸੀ ਹੈ ਦਾ ਕਾਰਜ ਸਾਰੇ ਸੋਹਣੇ ਗੀਤ ਕਰ ਗਿਆ ਹੈ ਗੁਰ ਸਤਿਗੁਰ ਦਾਤ ਦੇਵਾ ਗੁਰੂ ਸੇਵਕ ਦਾ ਸਿਰੂ ਗੁਰੂ ਨਾਨਕ ਦੇਵ ਜੀ ਜੀ ਗੁਰੰਦਰ ਸਾਹਿਬ ਜੀ ਸੰਗਰ ਦੇ ਅਸਥਾਨ ਦੇ ਬਰਾਬਰ ਬਣਾਉਣੇ ਦੀ ਪ੍ਰਾਪਰਣੇ ਗੁਰੂ ਕਾਸ਼ੋ ਪ੍ਰਵੇਸ਼ ਨੂੰ ਗਰਾਉਂਡ ਬਣਾਉਣੇ ਕਾਸ਼ੋ ਉਹ ਬਹੁਤ ਬ੍ਰੱਡ ਜਾਈਦਾ ਬਰਾਬਰ ਦਾ ਹੋ। ਹਾਂ ਦੇ ਵਰਤਾਂ ਦਾ ਹਰ ਤੋਂ ਬਾਅਦ ਉਹ ਇਹ ਹਰਿਆ ਬਾਗੀ ਤੇ ਮੇਰੇ ਖੰਡੋਂ ਵਿੱਚ ਗੁਰਾਂ ਮੰਦਾਂ ਨਾਦਰ ਜੀ ਦਾ ਦੇਵੇ ਜੋ ਗੱਲ ਕਰਦਾ ਸਭ ਤੋਂ ਵੱਧ ਨੇ ਜੀ ਆਇਆਂ ਨੂੰ ਉਹ ਬ੍ਰਾਹਮਣ ਦੀ ਕਿਰਿਆ ਆਦਿ ਸਤ ਨਿਰਵੈਰ ਕੋ ਹੱਦੋਂ ਬਸਾਲੇ ਦੇ ਸੱਚ ਗੁਰੂ ਦੇ ਕਿਤੇ ਕੋਲੇ ਆਏ ਬ੍ਰਾਹਮਣ ਦੀ ਕਿਰਿ ਨਵੇਂ ਖੰਡਾਂ ਦੀ ਫਰੀਦੀ ਸੋਹਣਾ ਬਿਨਾਂ ਹੋਈ ਜੀ ਉਹ ਗਾਣ ਨਾ ਲਾ ਲਾ ਰੱਬ ਕੋ ਸੱਚੇ ਇੱਕ ਉੱਤਾਰ ਹੈ ਉਹ ਆਹ ਦੁਨੀਆ ਦੀਆਂ ਇਹੋ ਸਭ ਨਾਮ ਸੁੱਲ ਖਰ ਰਿਹਾ ਹੋਏ ਕਿੰਨੇ ਹੋ ਜੁਗਾਂ ਜਹਨ ਹੋਏ ਬਿਨਾਂ ਜਾਗ ਜਾ ਜੱਟ ਦਾ ਦਾਦੇ ਕੋ ਜਾਗ ਦਾ ਜਾਗ ਸਰ ਗਿਆਨ ਖੜ ਖੜ ਕੇ ਇਹ ਸਾਰੇ ਕਿਸੇ ਪ੍ਰਕਾਰ ਦਾ ਕੋਈ ਵੀ ਨਾਮ ਦਾ ਕੋਈ ਨਹੀਂ ਹੈ ਇਹ ਰਾਹ ਹੈ ਦਾਦਾ ਦੀ ਦੁਨੀਆ ਵਿੱਚ ਹੋਰ ਨਾਮ ਕੋ ਤਾਂ ਬਾਜ ਹੋ ਰੱਖ ਦੁਕਾਨਾ ਹੋ ਗਈ ਬੋਰ ਹੋ ਗਈ 2000 ਰੁਪਏ ਲੈਣੇ ਕੋ ਨਿਰੋਗ ਦਾਜ ਕੋ ਕੁੜੀ ਨੂੰ ਨਹੀਂ ਮਿਲਣਾ ਰੱਖ ਕੇ ਚੱਲੋ ਇਹ ਨਰਮ ਸੁਨੋ ਕੇ ਬਾਜ ਹੋਏਗਾ ਇਹਨਾਂ ਕੋ ਮੋਟਾ ਨਹੀਂ ਆਉਂਦੇ ਸੇ ਨਾਲ ਕੇ ਕੁੜੀ ਨੂੰ ਉਹਦਾ ਗਾਇਕ ਪਾਹਰੇ ਕੋਈ ਨਾ ਸੋਹਣੇ ਗੁਰੂ ਕੋਈ ਨਾ ਅੱਗੇ ਕੋਈ ਕੋਈ ਨਾ ਇਹ ਹਿੱਟ ਕਾਲ ਮਾਦਰ ਕੋਈ ਮਨੁੱਖਾ ਨਹੀਂ ਲੜਕੀ ਨੂੰ ਭਾਵੇਂ ਧਰਮ ਨੇ ਕੋਈ ਕਿਸੇ ਨੂੰ ਦਿਖਾਇਆ ਵੀ ਕੀ ਲੋਕਾਂ ਨੇ ਉਹਨਾਂ ਲੜਕੀ ਦੇ ਚਿੱਤੇ ਹਿਆਨਾਂ ਤੇ ਆ ਗਏ ਪਰ ਦਿਖਾਵਾ ਉਹ ਬਸ਼ੇ ਨੱਕ ਬਣਾਉਣਾ ਆਖੇ ਉਹ ਆ ਇਹਨਾਂ ਪਰ ਜਨਾ ਚੂਰਾ ਕਿਸਾ ਕੋ ਨੱਕ ਵਧਾਏ ਜਿਹੜੇ ਪੈਸੇ ਦਿੰਦੇ ਲੜਕੀ ਨੂੰ ਉਹ ਮਨੁੱਖ ਬੋਲਦਾ ਇਹਦਾ ਬਾਗ ਰਖਿਆ ਕਿਉਂ ਹੋ ਜਾਂਦਾ ਹੈ ਉਹ ਦੂਰ ਅੰਕਾਰ ਕੱਟ ਪਾਜੇ ਉਹਦਾ ਸਰਦਿ ਉਹਦਾ ਤਾਂ ਜੋ ਕੋਈ ਕਹੋ ਉਹ ਸਾਰੀ ਜੀ ਨਹੀਂ ਚਲੀ ਜਾਂਦੀ ਸਾਰੇ ਘਰ ਦੀ ਲੜਕੀ ਦੀ ਉਹ ਕੋਈ ਲੱਗਦਾ ਇਹ ਬੁਰਾ ਤਾਂ ਸਾਰਾ ਨਹੀਂ ਆ ਉਹ ਸਾਰਾ ਇਹ ਕੀਰਵਾ ਹੰਕਾਰ ਦਾ ਸੱਚਾ ਪਾਜ ਹੈ ਇੱਕ ਵੀ ਆਉਣ ਵਾਲਾ ਸੁਖਮ ਦਾ ਪਾਜ ਹੈ ਉਹ ਮਨੁੱਖ ਪਰੋਤ ਜਿਹੜੇ ਆ ਉਹ ਨਾਜ ਰਾਂਕੇ ਕੋ ਮੇਰੇ ਮੇਨੂੰ ਗੁਰੂ ਦਾ ਸਾਡੀ ਪ੍ਰਾਪਤੀ ਹੈ ਮੈਂ ਕੌਖੀ ਨੂੰ ਕਾਇਰ ਪਰ ਆਉਂਦਾ ਤੇ ਉਹ ਕਿਹੜੀ ਪ੍ਰਾਪਤ ਕੋ ਉਹ ਸਰੂਪੀ ਗਾਗਰ ਅਸਰਾਪੋਂ ਫੜਦੇ ਹੈ ਢਿੰਗੋਲ ਕੇਰੋ ਸੂਰ ਅੰਕਾਰ ਕਾਹਰਿਆ ਜਿਹੜਾ ਅਧਿਮੋਤ ਕਰਕੇ ਮੁਕਿਆਉਣਾ ਇੱਕ ਅਕਾ ਕਰਮੋ ਨਾਲ ਵਕਾਰ ਕਰਕੇ ਮੁਕ ਜਾਣਾ ਹੈ पखंडी हरे बाब हरि कोन सतगुरू गुड़ी दा सी प्राक मोगर जान मारियो असांजे पासे सदगुर साले मस्त हर राम राम मेर बाबो जॾहिं कुरियां पई उहो रम राम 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 कुड़ीअ सच रा ਜੋ ਕੋਈ ਹਿੰਦੂ ਹੁਗਵਾਨ ਦੀ ਮਰਨੀ ਹੋ ਉਸ ਤੋਂ ਪ੍ਰਾਣੋਂ ਗੁਰੂ ਮਹਾਰਾਜ ਸਾਹਿਬ ਜੀ ਕਰਕੇ ਬਣਾ ਕੇ ਉਸ ਪ੍ਰਕਾਰ ਗੁੰਜੇ ਹਨ ਸੋ ਸਤਿਗੁਰੂ ਅਕਾਲ ਦੇ ਸਰੂਪ ਜੀਵਨ ਦੇ ਸਿੱਖਿਆਵਾਂ ਦੇ ਬਣਾਉਣੀ ਹੈ ਇਹਨਾਂ ਆਰਾਮ ਰਾਹ ਨੂੰ ਕੋਈ ਨਹੀਂ ਕੋਈ ਹਿੰਦੂ ਸੰਸਕਾਰਾਂ ਦਾ ਸਤਿਰਾਮ ਸਤਿ ਅਗਰ ਕਰ ਦਈਏ ਹੋਣੇ ਸਾਰੇ ਰਾਮ ਰਾਮ ਜੀ ਦੇ ਬਾਵਾ ਜੀ ਜੀ ਸੂਰਜ ਹੋਣੇ ਹੋ ਬਾਵਾ ਲੱਗ ਗਈ ਹਰੀਏ ਸਾਰੀ ਤੋਂ ਸ੍ਰੀਮੰਤ ਆਜਿਵੇਂ ਰਾਮ ਦਾ ਰੂਪ ਹੋ ਜੋ ਰਾਣੀ ਨੂੰ ਕੋ ਨਾਂ ਨਾ ਆਇਆ ਉਹਦੇ ਸ੍ਰੀਮੰਤ ਹਨ ਸਾਡੀ ਆਗ ਦੇ ਬੰਸ਼ਪਾਰ ਰਾਣ ਨੂੰ ਦੀ ਗਾਨ ਕਰੂਰੇ ਤੇਰੇ ਤੇ ਹਨ ਮੇਰੇ ਉਹਨਾਂ ਵਿਦਿਅਕੀ ਕਾਲ ਸੁਖ ਨਾਲ ਮਿਲ ਕਰਕੇ ਧੰਦੇ ਜੀ ਇਹ ਗੁਰਦੁਆਰਾ ਉਹਦੀ ਜੀਰ ਜਿਹੜੀ ਖੰਡਾ ਮੇਰੀ ਮੁਤਾ ਪ੍ਰਚਾਰਕ ਇਹ ਸੰਗਤਾਂ ਦੀ ਜਿਹੜੀ ਸੰਪਰਦਾਵੋ ਜਮਨੀ ਹੈ ਸੁੱਖਾ ਤੋਂ ਲੋਹ ਸੁਖ ਮੰਨ ਕੇ ਮਾਨਨ ਵਰਤ ਸੁਖੋਂ ਵਰਤ ਕਰਦਾ ਹੈ ਜਦੋਂ ਆਉਂਦਾ ਲੇਕਿਨ ਇਹ ਸੁਖਮੋਰ ਦੇਖੇ ਦੇਖ ਸੁਖਮਾਨ ਜਾਣੀ ਪੀਰ ਕੀ ਉਹ ਪੀਰ ਕੋ ਕੋ ਪੀਰ ਬਣ ਸਕਦਾ ਹੈ ਗੁਰੂ ਜੀ ਦੇ ਮਹੰਤਰਾ ਜਦ ਹਉਮੈ ਖੋਈ ਹੋਈ ਹਾਰਾਂ ਦੇ ਮਨਸਿਲ ਵਿੱਚ ਕੋਈ ਹੁੰਦਾ ਨਹੀਂ ਦੇਖਣੇ ਉਹ ਸ੍ਰੀ ਕਾਲ ਬਾਹ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਜੀ ਦਾ ਗੁਰੂ ਕੋ ਕੋ ਦੀ ਸਿਖਿਆਰ ਮੋੜ ਕੇ ਸਿੱਖੀ ਜੀ ਬਣਾ ਦਿੱਤਾ ਆਪੋ ਗੁਰੂ ਦਰਬਾਰ ਦੇ ਆਪ ਸੁਖਮਾਨੀ ਦਾ ਬਈਆ ਜਨ ਕੀ ਕਰਦੇ ਹੋ ਗੋਰੀ ਅੱਜ ਸਤਿਗੁਰਾਂ ਬੰਦਰ ਦੇ ਅਰੇ ਸੁਖਮਨੀ ਤੇ ਸਿੱਖੀ ਦੀ ਤੋੜੀ ਹੈ ਇਹ ਚੰਦਰੀਆਂ ਰੂਹੀ ਗੀਤ ਲਗਾ ਦਿਆ ਉਸ ਸਰਪਾਤ ਸਾਈਂ ਨੇ ਇਸ ਪ੍ਰਕਾਰ ਕੁਝ ਬਾਰੇ ਵੀ ਗੀਤ ਲਗਾਉਣੇ ਸੀ ਇਹ ਜੀਵਨ ਸੁਖ ਸੁਖਾਰਨਾ ਦੇ ਹਰ ਦਰ ਦੀ ਬੋਲਤੀ ਹੈ ਜਿਗਰ ਜਿਗਰ ਜੀਵ ਜਿਗਰ ਹੈ ਜਿਗਰ ਫਰੀਦ ਨੇ ਗੁੰਦਰ ਜਿਗਰ ਸਰਦੀ ਕੀ ਸੀ ਕੋਪੋਤਰੀ ਸੀ ਯਾਦਕੀ ਸੀ ਸੰਜੁਬ ਦੀ ਹੋ ਰਹਾ ਸਾਧਕੀ ਦੀ ਗੀਤ ਲੰਗ ਉਹ ਬੀਸ਼ਾ ਸਰਦੀ ਕਰ ਮਾਮਰੇ ਸ਼ਿਵਾਰ ਵਾਲੇ ਰਾਮਨ ਕਹਾਏ ਉਹ ਕੋਈ ਬੰਦੇ ਗੌਂਦੇ ਗੌਂਦੇ ਜਿਹੜਾ ਭਾਰੀ ਇਹੋ ਜਿਹੜਾ ਕੁਟਮਾੜ ਕੋਈ ਜਿਹੜਾ ਕਾਰ ਜਿਹੜੇ ਉੱਧਰ ਸੈਲ ਕੋਈ ਆਇਆ ਕਹਿਤਾ ਕੋਈ ਬੰਦੇ ਨੂੰ ਬਜੀ ਕਰ ਮੈਂ ਨਾ ਨਾ ਗੁਰੂ ਜੀ ਦਾ ਕੋਟ ਸਹਾਈ ਜੀ ਜੀ ਆਇਆ ਅੱਜ ਅਸਾਂ ਦੇ ਸਾਹ ਅੱਜ ਪਰਮਾਇੋ ਉਹ ਸਤਿਗੁਰੂ ਦੀ ਸਦਾ ਕੀ ਦੀ ਚਰਦੀ ਹੈ ਬਹੁਤ ਬੰਦ ਗੁਰੂ ਸਾਹਿਬ ਦੀ ਉਹ ਕੀ ਦੀ ਚਲਦੀ ਆ ਰਹੀ ਹੈ ਜਿਹੜੇ ਗੁਰੂ ਜੀ ਜੱਲ ਸਾਧ ਗੁਰੂ ਜਿਹੜੇ ਸਤਿਗੁਰੂ ਦੀ ਕੀ ਦੀ ਗੁਰੂ ਸਾਹਿਬ ਜੰਦਰੇ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਅਗਨੀ ਜੀ ਨੂੰ ਜਰੂਰ ਨਾ ਰਿਖਿਆ ਹੋਰ ਸਾਂਗੀ ਨਾ ਰਿਖੀ ਲਈ ਬਸ ਜੀ ਦੰਦੇ ਨੇ ਤਾਂ ਸਾਰੀ ਪ੍ਰਮਾਨ ਕਰਤੀ ਮੋਕਤੇ ਜਿੰਨ ਕੰਨ ਕੋਸ਼ਿਸ਼ ਪਰਾਰ ਵੀ ਸੁਧਾਰ ਯਾਰ ਮੋਟੇ ਕੀ ਹੋਇਆ ਜੀ ਗੁੰਗਨਾਸ ਯਾਰ ਮਾਦਰੀ ਦੇ ਨੀਦਨ ਸਾਰੇ ਸਤਿ ਸੰਤਨ ਪਾਇਆ ਸੀ ਇਸ ਪ੍ਰਕਾਰ ਸਾਹਿਬ ਜੀ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਿਰ ਨੂੰ ਕਦੌਣ ਵਾਲੇ ਨਾਂਿਤ ਕਰਨ ਵਾਲੇ گرو کی پیڑی سونا چاہیے پیڑھی آپ مار کے ساتھ اپنے پتر بنا کے چلائی ہے جن گرو دان خان کے داڑیاں بناو گے یہ سب قتل کراواں گے کرسر لاو گے شرادہ پیو گے بسیاں کریں گے جو ابھی سانگ نہیں آئے گی سانو کہ گرو گوبند سانو آج پتر بنایا ہے ਉਹ ਜਿਹੜੇ ਕੋਲ ਬਣ ਗਏ ਨੇ ਜਿੰਨੇ ਸੰਭ ਕਰਦੇ ਉਹ ਫਾਲੀ ਕਰਨੀ ਚਾਹੀਦੀ ਹੋਂ ਨਹੀਂ ਜਿਹਨੂੰ ਗੁਰੂ ਦਾਤਾਂ ਤੇ ਆਉਂਦੇ ਜੇਤੂ ਬ੍ਰਿਤੀ ਰੀਤ ਲੈ ਸਾਧੂ ਗੁਰੂ ਜਦੋਂ ਗੁਰੂ ਜੀ ਦੀ ਸੰਗਤ ਰੀਤ ਚੱਲਦੀ ਏ ਕਿਸ ਪ੍ਰਕਾਰ ਚੱਲਦੀ ਏ ਸੁਣੋ ਜਗਨਾਏ ਲੋ ਨਾ ਹੋਏ ਲੋਕ ਬੁਖਸ਼ੀ ਗੁਰੂ ਅੰਗਦ ਸਾਹਿਬ ਤੋਂ ਗੁਰੂ ਅਮਰਦਾਸ ਸਾਹਿਬ ਸਤਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਕੋ ਇਹੋ ਸਿਰ ਕੋ ਬੋਲੇ ਨੇ ਕੀ ਲੋਕੋ ਬੋਲੋ ਜੀ ਉਹਦੇ ਕੋਲ ਆ ਸ਼ਾਇਦ ਜੀ ਨਾਗਦਾ ਸਾਹਿਬ ਜੀ ਜਿੱਦੀ ਚੱਲਣਾ ਸਾਡੇ ਕੋਲ ਜੀ ਆਉਂਦਾ ਉਸ ਤੋਂ ਕੋਈ ਵੀ ਜੀ ਜਿੱਦੀ ਸੁਧੀ ਨਹੀਂ ਚੱਲਦੀ ਐ ਉਹ ਦਰਵਜੇ ਤੋਂ ਨਾ ਨਿਕਿਆ ਆਇਆ ਤੇ ਸਾਰ ਜਿੱਥੇ ਜਿੱਦੂ ਜਿੱਥੇ ਜਿੱਦੂ ਉਹ ਜੀ ਨਾਨਕ ਨੂੰ ਉਹ ਜੀ ਗੰਗਸਾਹ ਉਹ ਜੀ ਜਿੱਦੀ ਉਹਨੂੰ ਫੋੜ ਗਿਆ ਸਾਹਿਬ ਜੀ ਆਉਂਦਾ ਸਾਹਿਬ ਉਹ ਕੋਈ ਪਾਰ ਸਕਦਾ ਜਿੱਦੀ ਅੱਗੇ ਚੱਲੀ گوبند گرو ہرگوبند گرو گوبند جو خالصا پنچ یہ دشم پاسوں کا واقع ہے اس پر خالص پنچ پیدا کر کے خالص گرو گرو خالسا بتیس ਇਸੇ ਪ੍ਰਕਾਰ ਹੋ ਰਿਹਾ ਹੋਤ ਹੈ ਜੀ ਮਾੜਾ ਉਹਾਰੇ ਗੁੱਦਾ ਹੈ ਗੁੱਦਾ ਜੋ ਗੁੱਦਾ ਹੈ ਗੁੱਦਾ ਹਰਿ ਜੀ ਜੋ ਗੁੱਦਾ ਹੋਇਆ ਸਾਰੇ ਵਿੱਚ ਗੁੱਦਾ ਹੈ ਗੁੱਦਾ ਸਾਰੇ ਗੁੱਦਾ ਸਾਰੇ ਵਿੱਚ ਇੱਕ ਕੋ ਕੋ ਇੱਕ ਕਲ ਦੀ ਜੀ ਬਾਪਰ ਦੀ ਜੋ ਗੁੱਦਾ ਹੋਇਆ ਹੈ ਜੋ ਗੁੱਦਾ ਹੈ ਗੁੱਦਾ ਸਾਰੇ ਹੈ ਸਾਧਕੀ ਦੀ ਗੁਰੂ ਜੀ ਕੋ ਲੰਘੋ ਸਦਾ ਪ੍ਰਮੇਸ਼ਰ ਸਾਡ ਗੁਰੂ ਜੀ ਹੁਣ ਜੋ ਤੁਹਾਨੂੰ ਅਗਰੀ ਮੈਨੇ ਕਹਿਆ ਕੋਈ ਨਹੀਂ ਚਲਦੀ ਅਸਮੂਹ ਕੋਈ ਪਾਪ ਕਰਦੀ ਗੁਰੂ ਜੀ ਗੁਰੂ ਉਸੇ ਪ੍ਰਕਾਰ ਹਰ ਹਰ ਗੁਰੂ ਗੁਰੂ ਹਰਿ ਜੇ ਦਾ ਗੁਰੂ ਹੋਣਾਾਰੇ ਸੰਸਾਰ ਦੇ ਅੰਦਰ ਉਹ ਗੁਰੂ ਉਹ ਚਾਰ ਗੁਰੂ ਬਣਾਏ ਸਾਡੇ ਕੋਲ ਕੋਟਾ ਜਾਪੁਰ ਖਾਏ ਜੇ ਚਾਰ ਖਾਣੀਆਂ ਬਣਾਈਆਂ ਹੋਈਆਂ ਹਨ ਵਿੱਚ ਅੰਦੇ ਜੀ ਸਰੀਰਿਤ ਕੋਈ ਦਾਰੇ ਸੋ ਪ੍ਰਕਾਰਾਂ ਦਾ ਜਦੋਂ ਮਨੁੱਖ ਦਾ ਅਹੰਕਾਰ ਬਣਾਏ ਹੋਏ ਉਹ ਚਾਰੇ ਦਰ ਬਣਾਏ ਖਤਰੀ ਦਾਣੇ ਸੂਰ ਨੈਸੋ ਸਾਰੇ ਸਮਾਜਿਕ ਸਮਾਸ਼ੀ ਮਾਨਕ ਰਸਤੀ ਕੋਈ ਅਗਰਸੋ ਇਸ ਤਰ੍ਹਾਂ ਕਾਰਜ ਮਾਣਦਾ ਸੀ ਆਸਰੀ ਅਨਾਹ ਦੀ ਅਨਾਹ ਸਾਸੀ ਕੋਈ ਯਾਰ ਮਾਣਦਾ ਯਾਰ ਤਪੋਧ ਹਨ ਇਹ ਯਾਰ ਯਾਰ ਸਾਰੇ ਬਾਹ ਹੈ ਇਸ ਗਣੀਏ ਕੋਈ ਗੁਰੂ ਸਾਹਿਬ ਜੀ ਦੀ ਸ਼ਰਨ ਜੀ ਇਸ ਪ੍ਰਕਾਰ ਸੰਭਲਣਾ ਇਹ ਦੂਸਰੇ ਹਰ ਜੁਗ ਹੈ ਜੁਗੋ ਸੁਤ ਜੁਗ ਹੈ ਜੁਗੋ ਇਸ ਤਰ੍ਹਾਂ ਹਰੀ ਜਣਾ ਜੁਗਾ ਜੁਗੋ ਜੁਗ ਸੋ ਮੋ ਗਰਾਜ ਮੋ ਖਰਦੰਤੀ ਮੋ ਖਿੱਖਿਆ ਦੇ ਜਿਹੜੇ ਹੋਏ ਪੁਰਖਾਂ ਚਾਹ ਸਾਧਨਾ ਦੀ ਸਹਾਇਤ ਕੋ ਜੋਗਰ ਸਰਬੰਨ ਮਿਲਣ ਦੀ ਸਿਰਕਾ ਤੋਂ ਸੇਧੰਦੇ ਹੋਏ ਰਹੇ ਹਨ ਸੁਬਾਜਿ ਗਿਜੋ ਸੁਬਾਜਿ ਗਿਜੋ ਦੇ ਪੁਰਖੋ ਇਸੇ ਪ੍ਰਕਾਰ ਕੁਝ ਚਾਹ ਸਿੱਖਾਰਨੇ ਕੋਲ ਮਾਨਸਾ ਸ ਸਭ ਤੋਂ ਵੱਧ ਚਾਰ ਪ੍ਰਮਖਾਂ ਜਿਹੜੇ ਹੋਏ ਹਨ ਇਹਨਾਂ ਨੂੰ ਅਜੇ ਇਸੇ ਪ੍ਰਕਾਰ ਉਹ ਜੇ ਸਿੱਖ ਸਰਪੋਤਰੀ ਕਪੂਨਾਰ ਸਾਹਿਬ ਦਾ ਬਾਵਨੀ ਕੋ ਕੁਰੀਆ ਕੋ ਕੁਰੀਆ ਠੀਕ ਯਾਰ ਬਣ ਗਏ ਇਸੇ ਕਾਰਨ ਸਰਗਰਿਤੀ ਅਗੇ ਸਾਰੇ ਫੌਜਾਂ ਵਿੱਚ ਕੋ ਨਾਗ ਨਾ ਕਾਰਕੋਤਰੀ ਸਦਾ ਜੇ ਇਹ ਸਾਰੇ ਜੁੜੇ ਜਿਹੜੇ ਜੀਵੀ ਸੀ ਗੇੜ ਦਾ ਸਨ ਵਾਲੇ ਉਹ ਸਦਗਰੀ ਹੈ ਉਸੇ ਤਰ੍ਹਾਂ ਉਹ ਜਿਹੜੀ ਜ਼ਰੂਰਤ ਚੱਲ ਰਹੀ ਹੈ ਆਪ ਜੀ ਦੇ ਗੁਰੂ ਜੀ ਦਾ ਜਹਾਜ ਤੇ ਆਪ ਜੀ ਸੰਤਰ ਦਾ ਰੂਪ ਗੁਰਸਾਹਿਬ ਦੀ ਜਲਦੀ ਹੈ ਗੁਰੂ ਜੀ ਜੱਲ ਸਾਧੂ ਜੀ ਜਿਹੜੇ ਜੋ ਜਿਹੜੇ ਸਭੇ ਨਾਲ ਅਤੇ ਜੋ ਜੀਤ ਕੋਈ ਜੀ ਇੱਕ ਦਾ ਜਨਮ ਹੋਈ ਹੈ ਉਹ ਸਾਤੂ ਕੇ ਗੁਰੂ ਸਾਹਿਬ ਜੀ ਦੀ ਸੰਤਰ ਦਾ ਰੂਪ ਲੈ ਰਹੀ ਹੈ ਜੀ ਗੁਰਮੁਖ ਨਾਮ ਤੇ ਆ ਜਿਹਨਾਂ ਗੁਰਮੁਖ ਸੰਗਤ ਕਰਕੇ ਪਰਵੋਸੇ ਦੇ ਨਾਮ ਨੂੰ ਪਾਇਆ ਹੈ ਉਹ ਗੁਰੂ ਕੋ ਪੁੱਤਰ ਹਨ ਗੁਰੂ ਜੀ ਅਸਾਂ ਨੂੰ ਉਹ ਇਸ ਪ੍ਰਕਾਰ ਚੜੀ ਰਹੀ ਹਨ ਇੱਕ ਪੜੀ ਗਈ ਹਨ ਦੂਜੇ ਕੋਹ ਹਨ ਤੀਜੇ ਚੜੀ ਹੈ ਕੋਈ ਖੋਡੀ ਹੈ ਉਹ ਵੀ ਸੀੜੀ ਹੈ ਮਾਰਾ ਦੀ ਕੋ ਨਾਦੀ ਹੈ ਸੀੜੀ ਬਿੰਦੀ ਹੈ ਅਗਰ ਨਾਦੀ ਸੀੜੀ ਦੇਖਣਗੇ ਉਹਦੇ ਨੂੰ ਗੁਰੂ ਦਾ ਨਾਮ ਪੁਹਾਇਆ ਉਹਦਾ ਸਵਾਇ ਸੀੜੀ ਚੰਗੀ ਹੈ ਹਰ ਪੁਰਖ ਨੂੰ ਤਦ ਦੀ ਗੁਰ ਪੈ ਜਾਇ ਸਾਹਿਬ ਜੀ ਹਜੇ ਸਾਹਿਬ ਪੁਰਖ ਪੁਰਖਾ ਰੋਣਾ ਨਾਸ਼ ਨਹੀਂ ਹੁੰਦਾ ਮਨ ਤੁਹਾਨੂੰ ਨੋਹਦੀ ਜਾਂਦਾ ਹੈ ਇਹ ਤੇ ਦੇਰ ਹੈ ਜੜਾ ਸਵਾ ਦਾ ਵਰਤੀ ਆਗ ਦਾ ਨਾਮਦਾਰ ਦਾਨ ਦਿੰਦਾ ਹੈ ਬ੍ਰਹਮ ਗਿਆਨ ਦਿੰਦਾ ਹੈ ਰੋਗੀ ਦਿੰਦਾ ਕੋਰ ਦਾ ਦਾਨ ਸੁਆਇ ਜੁਨੇ ਕੋਗਣੇ ਕਿਰਿਆ ਦਾ ਹਰ ਕੋ ਕਰੀਏ ਦੀ ਪ੍ਰਾਪਤੀ ਹੁੰਦਾ ਹੈ ਨਾਨਕ ਸ਼ਾਂਤ ਤੇ ਸ਼ਾਂਤ ਹਰ ਇੱਕ ਸੰਗਰਾਂ ਨੂੰ ਜੀ ਸ਼ਾਂਤ ਹਵੇ ਅਗੇ ਫਰੀ ਅਸਾਈਖੁ ਦੀ ਸ਼ਾਂਤ ਜੀ ਨਾਮ ਕਰਨੇ ਤੇ ਜੁਰ ਜਾਨਕ ਤਾਂ ਹੋਨ ਗੁਰੂ ਦੇ ਆਜਾ ਕਾਲ ਕੁਰਕ ਅਕਾਲ ਪੁਰਖ ਦੀ ਨਾਨਕ ਨੂੰ ਸਾਈ ਕੋਈ ਜਤ ਹਰ ਹਰ ਹਰਿ ਗੁਰੂ ਤੋਂ ਇਲਾੰਗੁ ਸਾਈ ਗੁਰੂ ਦੇ ਹਰਿ ਸਾਲ ਦਾ ਸਰੂਪ ਹੈ ਅਤੇ ਹਰੀ ਗੁਰੂ ਦੀ ਹਰਿ ਸਾਈ ਸੰਗੁਰਾ ਦਿੱਤੋਈ ਹੈ ਜਤ ਹਰ ਹਰ ਨਾਮ ਤੋਂ ਰੰਗ ਜੋ ਪ੍ਰਵੇਸ਼ ਕੋ ਨਾਮ ਦੇ ਸੰਗਤ ਜਪਦੀ ਹੈ ਉਹ ਮਾਰੇ ਗਿਆਨ ਕਰਕੇ ਸੋਤ ਨੀਤ ਹੋ ਜਿਓ ਹੁਣ ਮਾਰੇ ਰਾਮ ਰਾਮ ਦੇ ਬਾਦਲਾ ਗੁਰੂ ਦੇ ਬਾਦ ਗੁਰੂ ਦੇ ਆਸਾਨੀ ਦੀ ਭਾਈ ਸਾਹੋ ਜੀ ਇਸੇ ਕਰੋ ਉਹ ਰਹਿ ਗਿਆ ਰਿਜੂਆ ਹੈ ਜੀ ਕਿਸੀ ਕਿਸੇ ਦਿਨ ਨਹੀਂ ਜਾਣਦੇ ਹੋ ਕਿਹਦੇ ਪਰਾਨ ਹੋਵੇਗਾ ਅੰਝੀ ਉਸ ਕੋਲ ਸਰ ਅਸਾਲ ਸੁਖ ਨਾਲ ਮਿਲ ਕੇ ਸੰਗ ਦੇ ਵਿਆਸੂ ਹੜੀ ਦਾ ਆਸ ਲੁੱਤੀ ਹੈ ਸਾਥੀ ਕੋਟ ਨਾਲ ਮਿਲ ਕੇ ਸਾਧਾਰਨ ਸੀ ਲੋਹੇ ਨੂੰ ਭਰਤੀ ਦੀ ਲੋਹੇ ਨੂੰ ਵੀ ਬੱਧਿਆ ਇਹ ਮਹਾਰਾਜ ਜੀ ਭਾਈ ਸਾਹੋ ਦੀ ਸਰਸ ਕਰਨ ਕੋ ਕੋਈ ਜੇ ਕੰਨ ਸੰਪੂਰਨ ਜਾਨ ਨੂੰ ਚੁੱਪੇ ਪਾਉਣੇ ਵਾਲੇ ਉਹ ਖੋਲ ਖੰਗਤਾਂ ਨੇ ਮਾਤਾ ਰਾਧਾ ਦਾ ਨਾਮ ਮਿੱਤਰ ਬਣੇ ਜੀ ਮਾਤਾ ਰਾਧਾ ਤੇਰੀ ਜਾਨ ਨੂੰ ਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਜੀ